ਜੰਮਣਾ ਤੇ ਮਰਨਾ ਜੋ ਏ ਜਗ ਆਉਣ ਜਾਣ ਦਾ ਗੇੜਾ, ਕੱਢ ਦੇਵੀਂ ਭਵ ਜਲ ਚੋਂ ਮਾਲਕਾ ਏ ਜ਼ਿੰਦਗੀ ਦਾ ਬੇੜਾ।
ਐਸੀ ਬੁੱਧ ਬਖਸ਼ ਦਿਓ ਕਰ ਦੇ ਮੁਗਧਾਂ ਨੂੰ ਸਿਆਣੇ, ਤੇਰੇ ਦਰ ਤੋਂ ਮੰਗਦੇ ਹਾਂ ਤੇਰੀ ਰਹਿਮਤ ਸ਼ਾਇਰ ਨਿਮਾਣੇ।
ਜਲ ਥਲ ਵਿੱਚ ਵਸਦਾ ਏ ਹਾਜ਼ਰ ਨਾਜ਼ਰ ਗਗਨ ਪਤਾਲੀ, ਆਪੇ ਰਖਵਾਲਾ ਤੂੰ ਮਾਲਕਾ ਖਿੜੇ ਬਾਗ ਦਾ ਮਾਲੀ।
ਕੋਈ ਬੁੱਝ ਨਾ ਸਕਦਾ ਏ ਤੇਰੀ ਕੁਦਰਤ ਤੂੰ ਹੀ ਜਾਣੇ, ਤੇਰੇ ਦਰ ਤੋਂ ਮੰਗਦੇ ਹਾਂ ਤੇਰੀ ਰਹਿਮਤ ਸ਼ਾਇਰ ਨਿਮਾਣੇ।
ਓ ਤੇਰੇ ਗੁਣ ਗਾਉਂਦੇ ਨੇ, ਤੇਰੇ ਗੁਣ ਗਾਉਂਦੇ ਨੇ ਦਰ ਤੇ ਖੜੇ ਗੰਧਰਬ ਕਵੀਸ਼ਰ, ਸੁਰਤੀ ਲਾ ਜਪਦੇ ਨੇ ਬੈਠੇ ਤੇਰਾ ਨਾਮ ਤਪੀਸ਼ਰ।
ਨੇਤਰ ਮੁੰਦ ਬੈਠੇ ਕਈ ਲੋਚਣ ਤੇਰਾ ਦਰਸ ਦੀਵਾਨੇ, ਤੇਰੇ ਦਰ ਤੋਂ ਮੰਗਦੇ ਹਾਂ ਤੇਰੀ ਰਹਿਮਤ ਸ਼ਾਇਰ ਨਿਮਾਣੇ।
ਅਵਲੋਕਣ ਹਾਰਾ ਤੂੰ ਦ੍ਰਿਸ਼ਟੀ ਕਿਰਪਾ ਦੀ ਕਰ ਦਾਤਾ, ਇੱਕ ਨਜ਼ਰ ਮਿਹਰ ਦੀ ਨਾ ਕਰ ਦੇ ਤੂੰ ਮੂਰਖ ਨੂੰ ਗਿਆਤਾ।
ਤੂੰ ਅੰਤਰ ਜਾਮੀ ਏ, ਤੂੰ ਅੰਤਰ ਜਾਮੀ ਏ ਜੀ ਘਟ ਘਟ ਦੀ ਨਬਜ ਪਛਾਣੇ, ਤੇਰੇ ਦਰ ਤੋਂ ਮੰਗਦੇ ਹਾਂ ਤੇਰੀ ਰਹਿਮਤ ਸ਼ਾਇਰ ਨਿਮਾਣੇ।
ਚੰਨ ਤਾਰੇ ਸਿਰਜੇ ਤੂੰ ਸੁੰਦਰ ਦੇਣ ਸੋਹਣੀਆਂ ਰਾਤਾਂ, ਗੂੰਗੇ ਗੁਣ ਗਾਉਂਦੇ ਨੇ ਤੇਰੀ ਮਿਹਰ ਨ ਕਰਦੇ ਬਾਤਾਂ।
ਜਲ ਤੇ ਥਲ ਕਰ ਦੇਵੇਂ ਤੇਰੀ ਗਤ ਨਾ ਕੋਈ ਜਾਣੇ, ਤੇਰੇ ਦਰ ਤੋਂ ਮੰਗਦੇ ਹਾਂ ਤੇਰੀ ਰਹਿਮਤ ਸ਼ਾਇਰ ਨਿਮਾਣੇ।
ਇੱਕ ਪੋਰਾ ਬਖਸ਼ਿਸ਼ ਦਾ ਬਖਸ਼ ਦੇ ਤੂੰ ਏ ਬਖਸ਼ਣ ਹਾਰਾਂ, ਤੇਰੇ ਨਾਮ ਦਾ ਕਿਣਕਾ ਹੀ ਜਗ ਦੀ ਤਪਸ਼ ਮਿਟਾਵਣ ਹਾਰਾ।
ਰੁਲਦੇ ਹਾਂ ਗਲ ਲਾਵੋ, ਰੁਲਦੇ ਹਾਂ ਗਲ ਲਾਵੋ, ਪ੍ਰੀਤਮ ਤੂੰ ਪੂਰਾ ਭਗਵਾਨੇ, ਤੇਰੇ ਦਰ ਤੋਂ ਮੰਗਦੇ ਹਾਂ ਤੇਰੀ ਰਹਿਮਤ ਸ਼ਾਇਰ ਨਿਮਾਣੇ।
ਕਵਿਤਾ ਦਾ ਵਰ ਮੰਗਦੇ ਤੇਰੇ ਦਰ ਤੇ ਅਰਜ਼ਾਂ ਕਰਦੇ, ਪ੍ਰੀਤਮ ਤੂੰ ਪਰ ਸਕਦਾ ਸਾਡੀ ਖਾਲੀ ਝੋਲੀ ਭਰ ਦੇ।
ਤੂੰ ਚਤੁਰ ਸਿਆਣਾ ਏ, ਅਸੀਂ ਹਾਂ ਬਾਲਕ ਮੂੜ ਇਆਣੇ। ਤੇਰੇ ਦਰ ਤੋਂ ਮੰਗਦੇ ਹਾਂ ਤੇਰੀ ਰਹਿਮਤ ਸ਼ਾਇਰ ਨਿਮਾਣੇ।
ਤੇਰੇ ਜਿਹਾ ਦਰ ਦਾਤਾ ਜਗ ਤੇ ਹੋਰ ਨਜ਼ਰ ਨਹੀਂ ਆਉਂਦਾ, ਤਾਈਓ ਤਰਸੇ ਮਖੜਾ ਮਿੰਨਤਾਂ ਕਰਦਾ ਤਰਲੇ ਪਾਉਂਦਾ।
ਪੰਗੂ ਮਨਜੀਤ ਖੜੇ, ਪੰਗੂ ਮਨਜੀਤ ਖੜੇ, ਗੁਰਮੁਖ ਕਰ ਦਿਓ ਮਸਤਾਨੇ।
ਤੇਰੇ ਦਰ ਤੋਂ ਮੰਗਦੇ ਹਾਂ ਤੇਰੀ ਰਹਿਮਤ ਸ਼ਾਇਰ ਨਿਮਾਣੇ। ਤੇਰੇ ਦਰ ਤੋਂ ਮੰਗਦੇ ਹਾਂ ਤੇਰੀ ਰਹਿਮਤ ਸ਼ਾਇਰ ਨਿਮਾਣੇ।